ਹੈਲੋ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਠੀਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜਿਵੇਂ ਕਿ ਆਪਾਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਰੋਜ਼ ਅਲਬ੍ਰਿਚ, ਉਹਦੇ ਦੋਸਤ ਤੇ ਸਿਲਕ ਰੋਡ ਬਾਰੇ, ਤੇ ਅੱਜ ਆਪਾਂ ਉਹੀ ਸਟੋਰੀ ਨੂੰ ਕੰਟੀਨਿਊ ਕਰਦੇ ਹਾਂ ਤੇ ਦੇਖਦੇ ਹਾਂ ਰੋਜ਼ ਅਲਬ੍ਰਿਚ ਤੇ ਉਹਦਾ ਦੋਸਤ ਅੱਗੇ ਕੀ ਕਰਦੇ ਹਨ। ਸਿਲਕ ਰੋਡ ਨਾਮ ਦੀ ਵੈਬਸਾਈਟ ਬਣਾਉਣ ਦੇ ਵਿੱਚ ਸਾਰਾ ਦਿਮਾਗ ਰੋਜ਼ ਅਲਬ੍ਰਿਚ ਦਾ ਸੀ, ਪਰ ਉਹਦਾ ਦੋਸਤ ਉਹਦੇ ਨਾਲ ਸ਼ਾਮਲ ਸੀ। ਜਿਹੜੀ ਵੀ ਚੀਜ਼ ਦੀ ਉਹਨੂੰ ਲੋੜ ਪੈਂਦੀ, ਉਹ ਉਸ ਦੀ ਲੋੜੀਂਦੀ ਚੀਜ਼ ਨੂੰ ਪੂਰੀ ਕਰਦਾ। ਇੱਕ ਦਿਨ ਰੋਜ਼ ਦਾ ਦੋਸਤ ਆਪਣੇ ਨਿੱਜੀ ਲੈਪਟਾਪ ਤੇ ਸਿਲਕ ਰੋਡ ਨਾਂ ਦੀ ਵੈਬਸਾਈਟ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦਾ, ਪਰ ਉਸ ਦੇ ਪੱਲੇ ਨਿਰਾਸ਼ਾ ਹੀ ਪੈਂਦੀ। ਨਿਰਾਸ਼ ਹੋ ਕੇ ਆਪਣੇ ਮਿੱਤਰ ਰੋਜ਼ ਕੋਲ ਜਾਂਦਾ ਤੇ ਉਹਦੇ ਕੋਲ ਜਾ ਕੇ ਕਹਿੰਦਾ, ਮੈਂ ਆਪਣੇ ਲੈਪਟਾਪ ਤੇ ਤੇਰੀ ਸਾਈਟ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਖੁੱਲ੍ਹੀ। ਮੁਸਕਰਾਉਂਦੇ ਹੋਏ ਰੋਜ਼ ਨੇ ਆਪਣੇ ਮਿੱਤਰ ਨੂੰ ਪੁੱਛਿਆ, ਤੂੰ ਕਿਸ ਇੰਟਰਨੈਟ ਬਰਾਊਜ਼ਰ ਤੇ ਇਸ ਵੈਬਸਾਈਟ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ? ਰੋਜ਼ ਦਾ ਦੋਸਤ ਜਵਾਬ ਦਿੰਦਾ ਹੈ, ਮੈਂ ਗੂਗਲ ਤੇ ਇਸ ਨੂੰ ਖੋਲ੍ਹਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਇਹ ਨਹੀਂ ਖੁੱਲ੍ਹੀ। ਇਹ ਸੁਣ ਕੇ ਰੋਜ਼ ਉੱਚੀ ਉੱਚੀ ਹੱਸਣ ਲੱਗ ਜਾਂਦਾ ਹੈ ਤੇ ਆਪਣੇ ਮਿੱਤਰ ਨੂੰ ਕਹਿੰਦਾ ਹੈ, ਗੂਗਲ ਤਾਂ ਬੱਚੇ ਵਰਤਦੇ ਨੇ। ਜਿਹੜੀ ਆਪਾਂ ਵੈਬਸਾਈਟ ਤਿਆਰ ਕੀਤੀ ਹੈ, ਉਹ ਆਜ਼ਾਦ ਸੋਚ ਤੇ ਮਨਮਰਜ਼ੀ ਦੇ ਮਾਲਕਾਂ ਲਈ ਹੈ। ਗੂਗਲ ਤਾਂ ਜਣਾ ਖਣਾ ਚਲਾਈ ਜਾਂਦਾ, ਆਪਾਂ ਕਿਹੜਾ ਜਣੇ ਖਣੇ ਆ। ਅਸਲੀ ਮਰਦਾਂ ਵਾਲਾ ਨੈਟਵਰਕ ਤਾਂ ਆਪਣੀ ਤਿਆਰ ਕੀਤੀ ਵੈਬਸਾਈਟ ਤੇ ਆ। ਇਸ ਨੂੰ ਖੋਲ੍ਹਣ ਵਾਸਤੇ ਖਾਸ ਕਿਸਮ ਦਾ ਬਰਾਊਜ਼ਰ ਚਾਹੀਦਾ, ਜਿਹਦਾ ਨਾਂ ਹੈ ਟੌਰ। ਚੱਲ ਆ ਜਾ, ਮੈਂ ਤੈਨੂੰ ਦੱਸਦਾ ਇਹ ਵੈਬਸਾਈਟ ਕਿੱਦਾਂ ਓਪਨ ਹੁੰਦੀ ਆ, ਫੇਰ ਕਰਦੇ ਹਾਂ ਆਪਾਂ ਦੁਨੀਆ ਤੋਂ ਕੁਝ ਵੱਖਰਾ। ਇਹ ਸਭ ਸੁਣ ਕੇ ਉਸ ਦਾ ਦੋਸਤ ਹੈਰਾਨ ਹੋ ਜਾਂਦਾ ਤੇ ਮਨ ਹੀ ਮਨ ਵਿੱਚ ਸੋਚਦਾ ਵੀ ਪਤਾ ਨਹੀਂ ਹੁਣ ਇਹ ਕੀ ਕਰਨ ਜਾ ਰਿਹਾ। ਰੋਜ਼ ਸਿਲਕ ਰੋਡ ਨੂੰ ਓਪਨ ਕਰਦਾ ਹੈ ਤੇ ਉਸ ਦੇ ਨਾਲ ਖੜੇ ਦੋਸਤ ਨੂੰ ਉਸ ਦੀ ਪ੍ਰੋਫਾਈਲ ਦਿਖਦੀ ਹੈ, ਜਿਹਦੇ ਤੇ ਲਿਖਿਆ ਹੁੰਦਾ ਡੀ ਪੀ ਆਰ। ਉਸ ਦਾ ਦੋਸਤ ਪੁੱਛਦਾ ਹੈ, ਡੀ ਪੀ ਆਰ ਕੌਣ ਹੈ? ਰੋਜ਼ ਹਲਕਾ ਜਿਹਾ ਮੁਸਕਰਾ ਕੇ ਉਸ ਨੂੰ ਕਹਿੰਦਾ, ਹੋਰ ਕੌਣ ਹੋਊਗਾ, ਇਹ ਆਪਾਂ ਹੀ ਆ। ਰੋਜ਼ ਸਿਲਕ ਰੋਡ ਨੂੰ ਓਪਨ ਕਰਨ ਸਾਰ ਦੇਖਦਾ ਹੈ ਕਿ ਇਹਦੇ ਤੇ ਥੋੜ੍ਹੇ ਸਮੇਂ ਦੇ ਵਿੱਚ ਇੰਨੇ ਜ਼ਿਆਦਾ ਯੂਜ਼ਰ ਬਣ ਗਏ। ਸਿਲਕ ਰੋਡ ਦੀ ਮਾਰਕੀਟ ਨੂੰ ਦੇਖ ਕੇ ਰੋਜ਼ ਦਾ ਦੋਸਤ ਉਸ ਨੂੰ ਸਵਾਲ ਕਰਦਾ ਕਿ ਆਪਾਂ ਵੀ ਇਹਦੇ ਤੇ ਕੁਝ ਖਰੀਦ ਜਾਂ ਵੇਚ ਸਕਦੇ ਹਾਂ। ਰੋਜ਼ ਆਪਣੇ ਦੋਸਤ ਨੂੰ ਜਵਾਬ ਦਿੰਦਾ ਹੈ, ਕਿਉਂ ਨਹੀਂ, ਆਪਾਂ ਇਹਦੇ ਤੇ ਸਭ ਕੁਝ ਖਰੀਦ ਵੀ ਸਕਦੇ ਹਾਂ, ਵੇਚ ਵੀ ਸਕਦੇ ਹਾਂ, ਪਰ ਇੱਕ ਛੋਟੀ ਜਿਹੀ ਗਲਤੀ ਆਪਾਂ ਨੂੰ ਸਲਾਖਾਂ ਪਿੱਛੇ ਲਿਜਾ ਸਕਦੀ ਆ। ਹੁਣ ਰੋਜ਼ ਦੀਆਂ ਗੱਲਾਂ ਸੁਣ ਕੇ ਉਸ ਦੇ ਦੋਸਤ ਦੀ ਵੀ ਦਿਲਚਸਪੀ ਬਹੁਤ ਵੱਧ ਜਾਂਦੀ ਆ ਤੇ ਉਸ ਤੋਂ ਬਾਅਦ ਉਹ ਡਾਰਕ ਵੈਬ ਦੀ ਸਿਲਕ ਰੋਡ ਮਾਰਕੀਟ ਤੇ ਇੱਕ ਛੋਟਾ ਜਿਹਾ ਆਰਡਰ ਕਰਦੇ ਆ। ਇਹ ਆਰਡਰ ਰੋਜ਼ ਅਤੇ ਉਸ ਦੇ ਦੋਸਤ ਲਈ ਆਮ ਲੋਕਾਂ ਦੇ ਮੁਕਾਬਲੇ ਵਾਕਿਆ ਦੇ ਵਿੱਚ ਹੀ ਬਹੁਤ ਛੋਟਾ ਸੀ।
ਦੋਸਤੋ, ਅੱਜ ਦੇ ਲਈ ਇੰਨਾ ਹੀ। ਅਗਲੇ ਐਪੀਸੋਡ ਦੇ ਵਿੱਚ ਦੇਖਦੇ ਹਾਂ ਕਿ ਰੋਜ਼ ਨੇ ਤੇ ਉਸ ਦੇ ਦੋਸਤ ਨੇ ਕੀ ਆਰਡਰ ਕੀਤਾ। ਚੈਨਲ ਦੇ ਨਾਲ ਜੁੜੇ ਰਹੋ। ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ ਤੇ ਸ਼ੇਅਰ। ਸਾਰਿਆਂ ਦਾ ਧੰਨਵਾਦ।